ਹਾਂਜੀ ਕਿਸਾਨ ਵੀਰੋ, ਇੱਕ ਗੱਲ ਹੋਰ ਦੇਖਣ ਨੂੰ ਮਿਲੀ ਆ, ਜਿਵੇਂ ਜਿਵੇਂ ਮੀਂਹ ਪਈ ਜਾਂਦੇ ਨੇ ਹਨਾ, ਤੇ ਮੂੰਗੀ ਵੀ ਲੈ ਫਲ ਫੁੱਲ ਬਣਾਈ ਜਾਂਦੀ ਆ, ਨਿੱਕੀਆਂ ਨਿੱਕੀਆਂ ਲੜੀਆਂ ਕੱਢੀ ਤੁਰੀ ਆਉਂਦੀ ਆ। ਆਹ ਦੇਖੋ ਤੁਸੀਂ ਲੈ, ਆਹ ਹੁਣ ਆਪਾਂ ਇਹਨੂੰ ਕੀ ਆਖੀ ਯਾਰ, ਹੁਣ ਨਾ ਤਾਂ ਆਪਣੇ ਆਹ ਜਿਹੜਾ ਫਲ ਆ ਇਹ ਪੱਲੇ ਦਾ ਪੈਣਾ ਨਹੀਂ ਹੈਗਾ ਹਨਾ, ਕਿ ਉਹ ਆਪਣੀ ਮਜਬੂਰੀ ਆ, ਆਪਾਂ ਵੱਧੋ ਵੱਧ ਦਸ ਬਾਰਾਂ ਦਿਨ ਹੋਰ ਖੜਾਂਗੇ, ਫਿਰ ਸਪਰੇਅ ਕਰਾਂਗੇ। ਪਰ ਆਪਣੀ ਮੂੰਗੀ ਨੂੰ ਵੀਰੇ ਫਲ ਬਹੁਤ ਆ, ਫਲੀਆਂ ਜਿਹੜੀਆਂ ਕਾਲੀਆਂ ਵੀ ਨੇ, ਹਰੀਆਂ ਫਲੀਆਂ ਬਹੁਤ ਨੇ ਹਨਾ। ਤੇ ਜਿਹੜਾ ਨਿੱਕਾ ਫਲ ਆ ਦੇਖਾਂਗੇ, ਕੋਸ਼ਿਸ਼ ਕਰਾਂਗੇ ਵੀ ਜੇ ਆਪਾਂ ਰੱਖ ਸਕੀਏ ਜਾਂ ਕਿਵੇਂ ਕੁਛ ਆ ਮੌਕੇ ਤੇ ਹਨਾ, ਕੋਈ ਪੰਜ ਚਾਰ ਦਿਨ, ਦੋ ਚਾਰ ਦਿਨ ਤਾਂ ਆਪਾਂ ਦੇ ਸਕਦੇ ਹਾਂ ਵੱਧ। ਪਰ ਜਿਹੜਾ ਹੁਣ ਜਿਵੇਂ ਮੀਂਹ ਪੈਂਦਾ ਗਾ, ਠੀਕ ਆ, ਪਰ ਇਸ ਟਾਈਮ ਆਪਾਂ ਨੂੰ ਮੀਂਹ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਲੋੜ ਹੈਗੀ ਹੈਗੀ ਵੀ ਧੁੱਪਾਂ ਪੈਣ ਵਧੀਆ ਹਨਾ, ਪੱਛੋਂ ਚੱਲੇ ਹੋ, ਜਿਹੜਾ ਆਪਣਾ ਫਲ ਆ ਇਹ ਪਕਾਵੇ, ਠੀਕ ਆ। ਇਹਨੂੰ ਹੁਣ ਵੀਰੇ ਰੁੱਖ ਚਾਹੀਦੀ ਆ ਤੇ ਬਾਕੀ ਸਿਰੇ ਬਾਹਲੀ ਸੱਲ ਨਹੀਂ ਚਾਹੀਦੀ। ਤੇ ਇਹਦੇ ਬਾਰੇ ਕੀ ਖਿਆਲ ਆ? ਮੂੰਗੀਆਂ ਫਲ ਬਹੁਤ ਚੱਕੀ ਜਾਂਦੀਆਂ ਨੇ, ਵਿੱਚ ਵਿੱਚ ਵੀਰਾਂ ਦੇ ਕਮੈਂਟ ਵੀ ਆਉਂਦੇ ਨੇ ਹਨਾ ਵੀ ਵੀਰੇ ਮੂੰਗੀਆਂ ਫਲ ਬਹੁਤ ਚੱਕੀ ਜਾਂਦੀਆਂ ਨੇ, ਪਰ ਬਾਈ ਕੀ ਕਰੀਏ ਹੁਣ, ਆਪਣੀ ਵੱਢਣੀ ਮਜਬੂਰੀ ਐ ਤੋਂ ਬਾਅਦ। ਤੇ ਆਪਾਂ ਇਹਨੂੰ ਵੱਢਾਂਗੇ ਵੀਰੇ, ਇਹਦੇ ਤੇਈ ਜਾਂ ਬਾਈ ਨੂੰ ਸਪਰੇਅ ਕਰਾਂਗੇ, ਠੀਕ ਆ। ਭਾਵੇਂ ਕਿਵੇਂ ਹੋਵੇ, ਕੱਚਾ ਫਲ ਆ ਪੱਕਾ ਫਲ ਆ ਵੀਰੇ, ਉਹਦੇ ਛੱਡਣੀ ਨਹੀਂ ਹੈਗੀ, ਸਭ ਨੂੰ ਮੇੜ ਦੇਣਾ। ਤੇ ਇਹ ਆਪਣਾ ਜਿਹੜਾ ਪਲਾਂਟ ਆ ਵੀਰੇ ਬਹੁਤ ਵਧੀਆ ਹੈਗਾ ਸਾਰਾ। ਤੇ ਤੁਸੀਂ ਵੀ ਦੱਸੋ ਤੁਹਾਡੀ ਮੂੰਗੀ ਕਿਵੇਂ ਆ। ਤੇ ਅੱਜ ਆਪਣੇ ਪਿੰਡ ਵੀਰੇ ਮੀਂਹ ਹੈਗਾ ਗਾ, ਪਿੰਡ ਹੀਰਕੇ, ਜ਼ਿਲ੍ਹਾ ਮਾਨਸਾ। ਦੱਸਿਓ ਫਿਰ ਤੁਸੀਂ ਤੁਹਾਡੀ ਮੂੰਗੀ ਕਿਵੇਂ ਆ ਵੀਰੇ।